ਅਗਲੀ ਜਿਹੜੀ ਕੈਨੇਡਾ ਦੀ ਗੱਲ ਕਰ ਲਈਏ, ਕੈਨੇਡਾ ਦੇ ਵਿੱਚ ਇੱਕ ਜਿਹੜਾ Chandra arya ਆ, ਲਿਬਰਲ ਪਾਰਟੀ ਦੇ ਵਿੱਚੋਂ ਸੀਗਾ, ਉਹ ਵੀ ਸਿੱਖਾਂ ਖਿਲਾਫ ਬਹੁਤ ਊਲ ਜਲੂਲ ਬੋਲਦਾ ਰਹਿੰਦਾ ਸੀ। ਉਹ ਉਹ ਵੀ ਬਦਨਾਮੀ ਕਰਨ ਖਣੋਂ ਜਿਹੜਾ ਉਹ ਪਿੱਛੇ ਨਹੀਂ ਸੀ ਰਹਿੰਦਾ, ਜਦੋਂ ਵੀ ਉਹਨੂੰ ਮੌਕਾ ਲੱਗਦਾ ਸੀ। ਉਹ ਪੀਐਮ ਦੀ ਦੌੜ ਦੇ ਵਿੱਚੋਂ ਬਾਹਰ ਹੋ ਗਿਆ, ਉਸ ਦੇ ਕੀ ਅਰਥ ਨੇ?
ਹਾਂਜੀ ਹਾਂਜੀ ਸੋ ਅਸਲ 'ਚ ਇਹ ਇਹ ਦੋਨੋਂ ਬੰਦੇ, ਰੂਬੀ ਢਾਲਾ ਤੇ ਇਹ ਆਏ ਤਾਂ ਭਾਰਤ ਸਰਕਾਰ ਦੀ ਹਮਾਇਤ ਨਾਲ ਹੀ ਹੈ। ਸੋ ਤੁਸੀਂ ਦੇਖੋ ਵੀ ਹੁਣੇ ਜਿਹੀ ਆ ਦੋ ਦਿਨ ਪਹਿਲਾਂ ਹੀ ਜਿਹੜੀ ਜਿਹੜੀ ਪੋਲੀਟੀਕਲ ਇੰਟਰਫੀਅਰੈਂਸ ਆ, ਫੋਰਨ ਇੰਟਰਫੀਅਰੈਂਸ, ਉਹਦੇ ਸਾਰੇ ਇੱਕ ਜਿਹੜੇ ਕਲਾਸੀਫਾਈਡ ਆ, ਉਹ ਡੀਕਲਾਸੀਫਾਈ ਹੋਈ ਆ, ਉਹ ਸਾਰੇ ਸਾਹਮਣੇ ਆ ਗਈ ਹੋਈ ਆ।
ਬਿਲਕੁਲ।
ਉਹਦੇ ਵਿੱਚ ਜਿੰਨੇ ਵੱਡੇ ਇਲਜ਼ਾਮ ਆ ਭਾਰਤੀ ਸਰਕਾਰ ਤੇ ਜਾਂ ਭਾਰਤ ਦੇ ਏਜੰਟਾਂ ਤੇ ਵੀ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਧਮਕਾਇਆ। ਉਹਨਾਂ ਦੇ ਇੱਕ ਤਾਂ ਇੱਕ ਨੌਜਵਾਨ ਨੇ ਮੇਰੇ ਖਿਆਲ ਗਵਾਹੀ ਦਿੱਤੀ ਵੀ ਮੇਰੇ ਪੁਲਿਸ ਮੇਰੇ ਘਰੇ ਗਈ ਤੇ ਮੇਰੇ ਭਰਾ ਨੂੰ ਭਾਰਤ ਛੱਡ ਕੇ ਭੱਜਣਾ ਪਿਆ, ਉਹ ਦੁਬਈ ਚਲੇ ਗਿਆ, ਵੀਜ਼ੇ ਬੰਦ ਕੀਤੇ ਗਏ, ਉਹਨਾਂ ਨੂੰ ਜਿਸ ਤਰ੍ਹਾਂ ਧਮਕਾਇਆ ਜਾਂਦਾ ਰਿਹਾ। ਸੋ ਇੱਕ ਥਾਂ ਤੇ ਮੇਰੇ ਖਿਆਲ ਟਿੱਪਣੀ ਆਈ ਆ ਵੀ ਉਹ ਇੱਕ ਤਰ੍ਹਾਂ ਨਾਲ ਜਿਹੜੇ ਕੌਂਸਲੇਟ ਆ, ਉਹ ਪੁਲਿਸ ਸਟੇਸ਼ਨਾਂ ਦੇ ਤੌਰ ਤੇ ਵਰਕ ਕਰਦੇ ਸੀ। ਸੋ ਇਹ ਇਹ ਪੋਲੀਟੀਕਲ ਇੰਟਰਫੀਅਰੈਂਸ ਦਾ ਖਾਸ ਕਰਕੇ ਆਪਾਂ ਦੇਖਿਆ ਵੀ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਲੀਡਰਸ਼ਿਪ ਰੇਸ ਸੀ, ਉਹਦੇ ਵਿੱਚ ਵੀ ਬਹੁਤ ਵੱਡੀ ਇੰਟਰਫੀਅਰੈਂਸ ਦੀਆਂ ਖਬਰਾਂ ਆਈਆਂ ਸੀ। ਮਿਸਟਰ ਖੰਨਾ ਸੀ ਸ਼ਾਇਦ ਉਹ, ਜੇ ਮੈਂ ਗਲਤ ਨਾ ਹੋਵਾਂ ਹਨਾ, ਉਹਨਾਂ ਦਾ ਨਾਮ ਆਇਆ ਸੀ। ਸੋ ਇਹ ਜਿਹੜਾ Chandra arya, ਤੇ Chandra arya ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਦਾ ਸਪੋਕਸਮੈਨ ਦੇ ਤੌਰ ਤੇ ਇਹਨਾਂ ਲਿਬਰਲ ਮੁਲਕਾਂ ਵਿੱਚ ਆ ਜਿਹੜੇ ਉਹ ਵਿਚਰ ਰਹੇ ਹੈਗੇ ਆ।
ਕੰਮ।
ਸੋ ਇੰਨੀ ਜਿਹੜੀ ਆਪਾਂ ਨਫ਼ਰਤੀ ਰਾਜਨੀਤੀ ਆ, ਉਹ ਲਿਬਰਲ ਮੁਲਕਾਂ ਦੀ ਜਿਹੜੀ ਹੈਗੀ ਆ, ਇੱਕ ਜਿਹੜੀ ਖੁੱਲਾਪਣ ਆ, ਉਹਦਾ ਉਹਦਾ ਫਾਇਦਾ ਉਠਾ ਕੇ ਜਿਹੜੀ ਨਫ਼ਰਤ ਭਰਪੂਰ ਰਾਜਨੀਤੀ ਉਠਾਉਣ ਦਾ ਜਿਹੜਾ ਯਤਨ ਕਰ ਰਹੇ ਸੀ। ਪਰ ਇਹ ਜਿਹੜੇ ਜਿਹੜੇ ਪੱਛਮੀ ਮੁਲਕ ਨੇ, ਇਹਨਾਂ ਦੀ ਡੈਮੋਕ੍ਰੇਸੀ ਇੰਨੀ ਕੱਚੀ ਡੈਮੋਕ੍ਰੇਸੀ ਨਹੀਂ ਹੈ ਵੀ ਇਹ ਜਿਹੇ ਜਿਹੜੇ ਲੋਕ ਆ, ਜਿਹੜੇ ਫਿਰਕੂ ਲੋਕ ਨੇ, ਉਹ ਉੱਪਰਲੀਆਂ ਥਾਵਾਂ ਤੇ ਪਹੁੰਚ ਜਾਣਗੇ। ਇਸ ਇਹਨਾਂ ਲਿਬਰਲ ਡੈਮੋਕ੍ਰੇਸੀਜ਼ ਦੀਆਂ ਐਂਟੀਬਾਡੀਜ਼ ਇੰਨੀਆਂ ਮਜ਼ਬੂਤ ਨੇ ਵੀ ਉਹ ਕਿਸੇ ਵੀ ਇਸ ਤਰ੍ਹਾਂ ਦੇ ਜਿਹੜਾ ਜਿਹੜਾ ਵੈਨਮ ਸਪਿਟਿੰਗ ਆ, ਜਿਹਨੂੰ ਆਪਾਂ ਕਹਿੰਦੇ ਵੀ ਜ਼ਹਿਰ ਛੱਡਣ ਵਾਲੇ ਨਾਗ ਨੇ, ਸੋ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦਾ। ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਹੀ ਯੂਕੇ ਦੀ ਪੋਲਿਟਿਕਸ ਵਿੱਚ ਹੋਇਆ ਸੀ। ਉਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀਗੇ ਬੋਰਿਸ ਜੌਨਸਨ, ਉਹਨਾਂ ਤੇ ਦੋਸ਼ ਲੱਗੇ ਸੀ ਵੀ ਜਦੋਂ ਕਰੋਨਾ ਕਾਲ ਦੌਰਾਨ ਉਹ ਆਪ ਲੋਕਾਂ ਨੂੰ ਕਹਿ ਰਹੇ ਸੀ ਵੀ ਘਰਾਂ ਤੋਂ ਬਾਹਰ ਨਾ ਨਿਕਲੋ, ਇਕੱਠੇ ਨਾ ਹੋਵੋ, ਤਾਂ ਉਹਨਾਂ ਦੇ ਆਪਣੇ ਦਫ਼ਤਰ ਵਿੱਚ ਸੌ ਸੌ ਬੰਦਾ ਇਕੱਠਾ ਹੋ ਕੇ ਪਾਰਟੀਆਂ ਕਰ ਰਿਹਾ ਸੀ ਤੇ ਸ਼ਰਾਬਾਂ ਪੀ ਰਿਹਾ ਸੀ।
ਹੂੰ, ਹੂੰ, ਹੂੰ।
ਸੋ ਉਹਨਾਂ ਨੂੰ ਥੋੜ੍ਹੀ ਜਿਹੀ ਦੇਰ ਵਿੱਚ ਹੀ ਜਿਹੜਾ ਹੈਗਾ ਉਹਨਾਂ ਨੂੰ ਇਸ ਤਰ੍ਹਾਂ ਖੁੱਡੇ ਲਾਇਆ ਗਿਆ, ਹੁਣ ਉਹ ਮੈਂਬਰ ਆਫ ਪਾਰਲੀਮੈਂਟ ਵੀ ਨਹੀਂ ਰਹੇ ਹਨਾ।
ਹੂੰ।
ਸੋ ਇਹ ਇਹ ਐਂਟੀਬਾਡੀਜ਼ ਆ ਜਿਹੜੀਆਂ ਇਹਨਾਂ ਡੈਮੋਕ੍ਰੇਸੀਜ਼ ਵਿੱਚ ਪਈਆਂ ਨੇ।
ਹੂੰ।
ਸੋ ਇਸ ਤਰ੍ਹਾਂ ਇਸ ਤਰ੍ਹਾਂ ਲੋਕ ਜੇ ਉਹਨਾਂ ਨੂੰ ਲੱਗਦਾ ਵੀ ਭਾਰਤੀ ਸਿਸਟਮ ਵਾਂਗ ਹੀ ਉਹ ਅੱਗੇ ਆ ਜਾਣਗੇ, ਉਹ ਨਹੀਂ ਆਉਣਗੇ। ਸੋ Chandra Arya out of race ਹੋ ਗਿਆ। ਹੁਣ ਭਾਰਤ ਸਰਕਾਰ ਵੱਲੋਂ ਬੀਬੀ ਰੂਬੀ ਢਾਲਾ ਨੂੰ ਅੱਗੇ ਲਿਆਂਦਾ ਗਿਆ ਵੀ ਉਹਨੂੰ ਪ੍ਰਧਾਨ ਮੰਤਰੀ ਬਣਾ ਕੇ ਭਾਰਤ ਸਰਕਾਰ ਆ ਜਿਹੜੀ ਆਪਣੀ ਇੰਟਰਫੇਰੈਂਸ ਦੇ ਰਾਹ ਖੋਲ੍ਹਣੇ ਚਾਹੁੰਦੀ ਹੈ। ਅਸੀਂ ਉਮੀਦ ਕਰਦੇ ਹਾਂ ਵੀ ਬੀਬੀ ਰੂਬੀ ਢਾਲਾ ਵੀ ਆ ਜਿਹੜੇ ਉਹ ਰੇਸ ਤੋਂ ਬਾਹਰ ਹੋ ਜਾਣਗੇ। ਸੋ ਮੇਰੇ ਖਿਆਲ ਬੈਂਕ ਆਫ ਕੈਨੇਡਾ ਦੇ ਉਹ ਜਿਹੜੇ ਗਵਰਨਰ ਰਹੇ ਨੇ ਮਿਸਟਰ, ਮੈਂ ਉਹਨਾਂ ਦਾ ਨਾਂ ਭੁੱਲ ਰਿਹਾ, ਉਹ ਉਹ ਰੇਸ ਵਿੱਚ ਅੱਗੇ ਜਾ ਰਹੇ ਨੇ। ਸੋ ਉਹਨਾਂ ਨਾਲ ਸ਼ਾਇਦ ਹੋ ਗਿਆ ਵੀ ਉਹ ਉਹ ਵਾਈਟ ਪੀਪਲ ਆ ਜਿਹੜੇ ਜਿਹੜੇ ਉਸ ਦੇਸ਼ ਦੀਆਂ ਡੈਮੋਕ੍ਰੈਟਿਕ ਵੈਲਿਊਜ਼ ਨੂੰ ਚੰਗੀ ਤਰ੍ਹਾਂ ਜਾਣਦੇ ਸਮਝਦੇ ਆ ਤੇ ਇੰਸਪਾਇਰਡ ਹੈਗੇ ਆ, ਉਹ ਹੀ ਦੇਸ਼ ਨੂੰ ਚਲਾਉਣ ਦੇ ਯੋਗ ਆ ਸਿੱਧ ਹੋ ਸਕਦੇ ਆ। ਸੋ Chandra arya ਦਾ ਬਾਹਰ ਜਾਣਾ ਹੈਗਾ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਅਪਹੋਲਡ ਕਰਨ ਦਾ ਇੱਕ ਬਹੁਤ ਚੰਗਾ ਕਦਮ ਮੰਨਿਆ ਜਾਣਾ ਚਾਹੀਦਾ।
ਬਿਲਕੁਲ, ਉਹ ਹੁਣ ਬਿਆਨ ਦੇ ਕੇ ਹਟੀ ਆ ਰੂਬੀ ਢਾਲਾ ਜਿਹੜੀ ਵੀ ਇਲੀਗਲ ਇਮੀਗ੍ਰੈਂਟਸ ਨੂੰ ਮੈਂ ਵੀ ਜਿਹੜੀ ਆ ਕਹਿੰਦੀ ਡਿਪੋਰਟ ਕਰੂੰਗੀ, ਇਹ ਮੈਂ ਤੁਹਾਡੇ ਨਾਲ ਵਾਅਦਾ ਜਿਹੜਾ ਉਹ ਕਰਦੀ ਆ।
ਇਹ ਵੀ ਉਹਨੇ ਕਿਹਾ ਹੈਗਾ ਵੀ Chandra arya ਕਿਉਂਕਿ ਬਾਹਰ ਹੋ ਗਿਆ, ਹੁਣ Chandra arya ਦੇ ਸਪੋਰਟਰ ਆ, ਮੈਨੂੰ ਹੀ Chandra arya ਸਮਝਣ, ਸੋ I am next Chandra arya, ਉਹਨੇ ਕਿਹਾ ਸੀ, ਕਿਉਂਕਿ ਉਹਨਾਂ ਤੋਂ ਹਮਾਇਤ ਆ ਜਿਹੜੀ ਉਹ ਲੈ ਰਹੇ ਹੈਗੇ। ਸੋ ਆਪਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ ਵੀ ਇਹ ਸਾਰੀਆਂ ਤਾਰਾਂ ਕਿੱਥੋਂ ਹਿਲਾਈਆਂ ਜਾ ਰਹੀਆਂ ਨੇ,
ਕਿੱਥੋਂ ਹਿਲਾਈਆਂ ਜਾ ਰਹੀਆਂ। ਬਿਲਕੁਲ ਬਿਲਕੁਲ।